ਆਪਾਂ ਵੀਰੇ ਉਹ ਜਿਹੜੀ ਗੱਲ ਕਰੀ, ਇੱਕ ਵੀਡੀਓ ਪਾਈ ਸੀ ਆਪਾਂ ਲੱਡੂਆਂ ਦੀ, ਤੇ ਉਹ ਮੇਰੇ ਦੋਸਤਾਂ ਕੋਲੇ, ਬੜੇ ਜਾਣਿਆਂ ਕੋਲੇ ਗਈ, ਤੇ ਉਹ ਪੁੱਛਦੇ ਸੀ ਯਾਰ ਵੀ ਇਹ ਲੱਡੂ ਕਿਹੜੇ ਲੱਡੂਆਂ ਦੀ ਗੱਲ ਕਰੀ ਗਈ ਹੈ। ਅੱਜ ਜਦੋਂ ਅਸੀਂ ਬਾਈ ਨਾਇਬ ਸਿੰਘ ਹੋਰਾਂ ਕੋਲੇ, ਬਾਈ ਸੁਖਮੰਦਰ ਹੋਰਾਂ ਕੋਲੇ ਆਏ ਆ, ਬਲਿਹਾਰੀ ਕੁਦਰਤ ਇਹਨਾਂ ਦਾ ਜਿਹੜਾ ਇਹ ਪ੍ਰੋਡਕਟ ਬਣਾਉਂਦੇ ਆ, ਸਾਰੇ ਤੁਸੀਂ ਦੇਖ ਰਹੇ ਹੋ। ਉੱਥੇ ਇਹ ਲੱਡੂ, ਪਕੌੜੀਆਂ ਵਗੈਰਾ ਜਿਹੜੇ ਚਾਰ ਪ੍ਰੋਡਕਟ ਇਹ ਆਪਦੇ ਬਣਾਉਂਦੇ ਆ ਦੇਸੀ ਘਿਓ ਦੇ। ਤੇ ਇੱਥੋਂ ਜਿਹੜੇ ਲੋਕ ਲੈ ਕੇ, ਕਿਉਂਕਿ ਡੱਬਵਾਲੀ ਜਦੋਂ ਆਪਾਂ ਦਿੱਲੀ ਰੋਡ ਨੂੰ ਮੁੜਦੇ ਆ, 7-8 ਕਿਲੋਮੀਟਰ ਤੇ ਇਹਨਾਂ ਦਾ ਪਿੰਡ ਹੈ, ਤੇ ਜਿਹੜਾ ਅੰਮ੍ਰਿਤਸਰ ਤੋਂ ਜਾਮਨਗਰ ਰੋਡ ਹੈ, ਉਹ ਇਹਨਾਂ ਤੋਂ 3 ਕਿਲੋਮੀਟਰ ਹੀ ਰਹਿ ਜਾਂਦਾ।
ਬਿਲਕੁਲ 3 ਕਿਲੋਮੀਟਰ।
ਹਾਂਜੀ, ਤਾਂ ਇਹ ਜਿਹੜੇ ਲੱਡੂ ਆ ਦੇਸੀ ਘਿਓ ਦੇ, ਬੜੇ ਵਧੀਆ, ਮਤਲਬ ਅਸੀਂ ਤਾਂ ਯੂਜ਼ ਕਰਦੇ ਹੀ ਆ। ਜ਼ਿਆਦਾਤਰ ਲੋਕ ਇੱਥੋਂ ਸਾਲਾਸਾਰ ਜਿਵੇਂ ਸਵਾ ਮਣੀ ਆਪਾਂ ਬਾਬਾ ਜੀ ਦੇ ਪ੍ਰਸ਼ਾਦ ਚੜਾਉਣੇ ਆ ਜਾਂ ਹੋਰ ਹੈ, ਤਾਂ ਉਹ ਵੀ ਇੱਥੋਂ ਲੈ ਕੇ ਜਾਂਦੇ ਆ। ਜਿਵੇਂ ਇਹਨਾਂ ਨੇ ਆ ਬਣਾਏ ਹੋਏ ਆ, ਹੁਣ ਦੀਵਾਲੀ ਕਰਕੇ ਵੀ ਡੇਲੀ ਇਹਨਾਂ ਦੀ ਸਪਲਾਈ ਹੈ। ਓਨਾ ਕੁ ਬਣਾਉਂਦੇ ਆ ਇਹ ਜਿੰਨੇ ਕੁ ਇਹਨਾਂ ਦੀ ਡਿਮਾਂਡ ਹੁੰਦੀ ਹੈ। ਸੋ ਇਹ ਕੰਮ ਜਿਵੇਂ ਆਪਾਂ ਜਾਂਦੇ ਆ, ਮੱਥਾ ਟੇਕਣ ਵੀ ਜਾਂਦੇ ਆ, ਸਾਡੇ ਬਠਿੰਡੇ ਤੋਂ ਸਾਡੇ ਵੀਰ ਬੜੇ ਜਾਂਦੇ ਆ, ਮੇਰੀ ਕੰਪਨੀ ਤੋਂ ਹੁਣੇ ਸਾਰੇ ਜਾਣੇ ਜਾ ਕੇ ਆਏ ਆ ਬਾਈ ਮੁਕੇਸ਼ ਜਿੰਦਲ ਦੇ ਨਾਲ। ਤਾਂ ਇਸ ਚੀਜ਼ ਵਾਸਤੇ ਵੀ ਇਹ ਤੁਸੀਂ ਜ਼ਰੂਰ ਲੈ ਕੇ ਜਾਣੇ ਆ। ਤਾਂ ਤੁਸੀਂ ਦੇਖਿਓ ਵੀ ਇਹਨਾਂ ਦਾ ਕੁਆਲਿਟੀ ਇੱਕ ਵਾਰੀ ਜ਼ਰੂਰ ਚੈੱਕ ਕਰਕੇ ਦੇਖਿਓ।
ਤੁਹਾਨੂੰ ਇੱਕ ਅਸੀਂ ਇੰਨਾ ਆਸ਼ਵਾਸਨ ਜ਼ਰੂਰ ਦੇਵਾਂਗੇ, ਤੁਹਾਨੂੰ ਭਾਰਤਮਾਲਾ ਤੋਂ ਜਾਂ ਜੀਟੀ ਰੋਡ ਤੋਂ ਉਤਰਨ ਦੀ ਲੋੜ ਨਹੀਂ, ਜਸਟ ਇੱਕ ਕਾਲ ਕਰਨੀ ਹੈ ਤੇ ਤੁਹਾਨੂੰ ਇਹ ਭਾਰਤਮਾਲਾ ਦੇ ਉੱਪਰ ਹੀ ਖੜੇ ਨੂੰ ਹੀ ਉੱਪਰ ਦੇ ਕਰ ਦਿਆਂਗੇ।
ਉੱਥੇ ਉੱਪਰ ਦੇ ਕਰ ਦਿਆਂਗੇ।
ਜੀਟੀ ਰੋਡ ਤੇ ਜਾ ਰਹੇ ਹੋ ਤੁਸੀਂ ਵਾਇਆ ਹਿਸਾਰ, ਤਾਂ ਅਸੀਂ ਜੀਟੀ ਰੋਡ ਤੇ ਪਹੁੰਚਦੇ ਕਰ ਦਾਂਗੇ।
ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡੀ।